ਹਾਂਜੀ ਬਾਈ ਜੀ, ਕਾਫੀ ਦਿਨਾਂ ਚੱਲ ਰਿਹਾ ਮੁੱਦਾ ਪੰਜਾਬ ਸ਼ਿੰਗਾਰ ਦਾ। ਅੱਜ ਪਹੁੰਚਾਂਗੇ ਆਪਾਂ ਪਿੰਡ ਖੇੜੀ ਬਾਬਾ ਗੁਰਵਿੰਦਰ ਸਿੰਘ ਜੀ ਕੋਲੇ। ਇਹਨਾਂ ਨਾਲ ਆਪਾਂ ਘੋੜਾ ਪੰਜਾਬ ਸ਼ਿੰਗਾਰ ਦੇਖਾਂਗੇ, ਨਾਲ ਤੁਹਾਨੂੰ ਦੱਸਾਂਗੇ ਘੋੜੇ ਦੀਆਂ ਕੁਆਲਿਟੀਆਂ ਤੇ ਬਾਬਾ ਜੀ ਨੂੰ ਮਿਲਦੇ ਹਾਂ ਆਪਾਂ। ਆਓ ਚਲੋ।
ਤੇ ਇਹ ਹੋ ਗਈ ਤੇਈ ਸਾਲ ਦੀ।
ਅੱਛਾ ਅੱਛਾ।
ਜਿਸ ਦਿਨ ਪੰਜਾਬ ਸ਼ਿੰਗਾਰ ਤੋਂ ਇਹਨੇ ਬੱਚਾ ਦੇਤਾ, ਸਮਝ ਲਓ ਦਸ ਕਿੱਲੇ ਪੈਲੀ ਦੇ, ਇੱਕ ਬੱਚਾ ਇਹਦਾ ਦਸ ਕਿੱਲੇ ਪੈਲੀ, ਪੱਕਾ ਕਨਫਰਮ ਹੈ, ਕਿਉਂਕਿ ਇਹਨੇ ਸਾਡੇ ਕੋਲ ਆ ਕੇ ਇੱਕ ਬਸ਼ੇਰੀ ਦਿੱਤੀ ਆ, ਉਹ ਤੇ ਇੱਕ ਕਰੋੜ ਵੀਹ ਲੱਖ ਲੱਗ ਗਿਆ।
ਹਾਂ, ਠੀਕ ਹੈ, ਠੀਕ ਹੈ।
ਚੌਂਹਠ ਪਲੱਸ ਦੀ ਬਸ਼ੇਰੀ ਆ, ਸੋ ਜਿੱਤਣ ਵਾਲੀ। ਮਤਲਬ ਬੁੱਢੀ ਹੋ ਗਈ ਘੋੜੀ, ਲੈਜੈਂਡ ਘੋੜੀ ਜਿਹਨੂੰ ਕਹਿੰਦੇ ਨੇ, ਸੁਲਤਾਨ ਦੀ ਆ।
ਅੱਛਾ।
ਇਹਨੇ ਜਿੰਨੇ ਸੂਏ ਦਿੱਤੇ ਨੇ ਸਾਰੇ ਟੌਪ ਦੇ ਦਿੱਤੇ ਨੇ। ਇਹਦੀ ਬਲੱਡ ਲਾਈਨ ਬਹੁਤ ਜ਼ਿਆਦਾ ਤਗੜੀ ਆ। ਜਿਵੇਂ ਆਹ ਘੋੜੀ ਹੈ ਜੀ, ਇਹ ਅਸੀਂ ਕੱਲ੍ਹ ਹੀ ਲੈ ਕੇ ਆਏ ਆ ਪੂਰੇ ਪੰਜਾਹ ਲੱਖ ਰੁਪਏ ਦੀ। ਇਹ ਸ਼ਾਨਦਾਰ ਦੀ ਆ। ਹੁਣ ਇਹਦੀ ਜਿਹੜੀ ਇਕੱਤੀ ਲੱਖ ਰੁਪਏ ਦਾ ਕੁੱਖ ਦਾ ਸੌਦਾ ਹੈ, ਵੀ ਬਸ਼ੇਰੀ ਹੋ ਗਈ, ਬਸ਼ੇਰਾ ਹੋ ਗਿਆ, ਇਕੱਤੀ ਲੱਖ ਦਾ ਸਾਡਾ, ਤੇ ਪੰਜਾਹ ਦੀ ਆਪਾਂ ਲਈ ਆ।
ਅੱਛਾ ਅੱਛਾ।
ਇਹ ਸਾਰੀਆਂ ਆਪਣੇ ਕੋਲੇ ਬਲੱਡ ਲਾਈਨ ਹੀ ਨੇ। ਬਸ ਮੇਰਾ ਪੁੱਤ ਆ
ਹਾਂ
ਆ ਨਾ, ਬਸ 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 ਲਵੇੜਦੇ ਆ ਬਾਪੂ। ਇਹ ਮੈਨੂੰ ਬਹੁਤ ਪਿਆਰ ਕਰਦਾ, ਇਹ ਵੀ ਸਾਰੇ ਸ਼ੋਅ ਜਿੱਤੂ, ਐਵੇਂ ਨਹੀਂ ਕਹਿੰਦੇ।
ਹਾਂ ਹਾਂ
ਅਸਤਰ ਪੂਰੇ ਅਸਤਰ ਪੂਰੇ ਰੱਖਿਆ ਹੁਣ।
ਹਾਂ
ਇਹ ਜੀ ਕਾਲੇ ਕਾਂਟੇ ਦਾ, ਇਹ ਜਿਹੜੀ ਸ਼ਾਨ ਘੋੜਾ ਹੋਇਆ ਉਹਦੀ ਭੈਣ ਆ ਮੋਹਣੀ, ਪੰਜਾਬ ਦੀ ਭੈਣ, ਸ਼ਾਨ ਘੋੜੇ ਦੀ ਭੈਣ ਸਕੀ ਮੋਹਣੀ ਤਾਰੀ ਕੋਲੇ। ਉਹਨੇ ਕਾਲੇ ਕਾਂਟੇ ਤੋਂ ਪਹਿਲਾ ਬੱਚਾ ਲੈ ਦਿੱਤਾ ਸੀ, ਫਿਰ ਇਹ ਪਚਵੰਜਾ ਲੱਖ ਦਾ ਛੋਟਾ ਬੱਚਾ ਖਰੀਦ ਕੇ ਲਿਆਂਦਾ ਸੀ।
ਹਾਂ, ਠੀਕ ਹੈ।
ਹਾਂ, ਹੁਣ ਇਹ ਬਹੁਤ ਸ਼ਾਨਦਾਰ ਆਹ ਦਾਣਾ ਇਹਨਾਂ ਦਾ ਦੇਖੋ, ਛੋਲੇ ਜਵੀ।
ਹੂੰ।
ਤੇ ਇਹ ਬਾਬਾ ਜੀ ਉਹਦੀ ਵਛੇਰੀ ਹੈ ਜਿਹੜੀ ਉਸ ਸਿਰੇ ਤੇ ਖੜੀ ਸੀ। ਇਹ ਦੋ ਦੰਦ ਹੋ ਗਈ, ਸਾਰੇ ਸ਼ੋਅ ਜਿੱਤੂਗੀ।
ਅੱਛਾ ਅੱਛਾ।
ਪੰਜਾਬ ਕੌਰ ਆ ਬੱਚੀ, ਪੰਜਾਬ ਸ਼ਿੰਗਾਰ ਦੀ।
ਅੱਛਾ।
ਇਹ ਵੀ ਸਾਡੇ ਤੋਂ ਮੰਗਦੇ ਸੀ ਵੀ ਸਾਨੂੰ ਅੱਠ ਮਹੀਨਿਆਂ ਦੀ ਕਰਕੇ ਦੇ ਦਿਓ ਇਕਵੰਜਾ ਲੱਖ ਰੁਪਏ ਦੀ।
ਬਾਈ ਛੋਟੀ ਆ ਗਈ, ਛੋਟੀ ਜਿਹੜੀ
ਆ ਜਿਹੜੀ ਛੋਟੀ ਹੈ ਜੀ, ਇਹ ਵੱਡੀ ਤਾਂ ਮਾਂ ਹੈ ਇਹਦੀ। ਹਾਂ ਪੁੱਤ, ਤੇ ਬਹੁਤ ਤਕੜੀ ਬਸ਼ੇਰੀ ਬਣੂ, ਸ਼ੋਅ ਕੁਆਲਿਟੀ ਬਸ਼ੇਰੀ ਆ।
ਨਹੀਂ ਦੱਸ ਰਹੀ ਆ ਤਾਂ।
ਕੰਨ ਬਹੁਤ ਜ਼ਿਆਦਾ ਸੁੰਦਰ ਨੇ, ਬਹੁਤ ਸੋਹਣਾ ਬਸ਼ੇਰਾ, ਬਹੁਤ ਜ਼ਿਆਦਾ ਸੋਹਣਾ ਬਸ਼ੇਰਾ। ਬਸ ਮੇਰਾ ਇੱਕ ਹੀ ਸੁਪਨਾ ਵੀ ਮੈਂ ਪੰਜਾਬ ਸ਼ਿੰਗਾਰ ਦੇ ਰੂਮ ਤੇ ਘੱਟੋ ਘੱਟ ਪੱਚੀ ਤੋਂ ਤੀਹ ਲੱਖ ਰੁਪਈਆ ਲਾਵਾਂ, ਵੀ ਜਦੋਂ ਬੰਦਾ ਵੜੇ ਅੰਦਰ ਅਗਲੇ ਨੂੰ ਇਹ ਲੱਗੇ ਵੀ ਮਹਿਲ ਦੇ ਵਿੱਚ ਆ ਗਏ। ਹੁਣ ਆਹ ਥੱਲੇ ਜਿਹੜੀ ਅੱਜ ਪਰਾਲੀ ਸਿੱਟੀ ਆ, ਥੱਲੇ ਇਹਦੇ ਜਿਹੜਾ ਰੇਤਾ, ਉਹ ਰੇਤਾ ਅਸੀਂ ਰਾਜਸਥਾਨ ਤੋਂ ਲੈ ਕੇ ਆਏ। ਦੋ ਟਿੱਪਰ ਸਾਨੂੰ ਲੱਖ ਰੁਪਏ ਦੇ ਦਿੱਤੇ, ਸੈਂਤੀ ਰੁਪਏ ਫੁੱਟ ਦਿੱਤਾ ਸਾਨੂੰ ਰੇਤਾ ਥੱਲੇ ਪਾਉਣ ਵਾਲਾ। ਤੇ ਪੰਜਾਬ ਸ਼ਿੰਗਾਰ ਨੇ ਅੱਜ ਤੱਕ ਇਹਦੀ ਥੱਲੇ ਲਿੱਦ ਨਹੀਂ ਕਰੀ। ਉਹ ਦੇਖੋ ਕੰਧ ਨਾਲ ਲਿੱਦ ਨਹੀਂ ਲੱਗੀ, ਪਿੱਠ ਜਾ ਕੇ ਉੱਥੇ ਕਰਕੇ ਆਉਣਾ ਥੱਲੇ, ਇਹਨੂੰ ਪਤਾ ਹੀ ਮੇਰੇ ਪੈਰ ਲਿਬੜ ਜਾਣੇ।
ਉਹ ਵੇਖੋ।
ਬਹੁਤ ਸ਼ਾਨਦਾਰ ਘੋੜਾ। ਇਹ ਅਸੀਂ ਨੀਵਾਂ ਰੱਖਿਆ ਇੱਧਰਲਾ ਥਾਂ, ਫਿਰ ਜੇ ਘੋੜਾ ਫਿਰ ਬਾਹਲਾ ਉੱਚਾ ਦਿਖਦਾ ਫਿਰ ਉਹ ਅਗਲਾ ਨਜ਼ਰ ਵੀ ਲੱਗ ਜਾਂਦੀ, ਇਸ ਕਰਕੇ ਇਹਨੂੰ ਨੀਵਾਂ ਰੱਖਦੇ ਆ।
ਹਾਂ, ਨਹੀਂ ਚਲੋ,
ਕੱਦ ਬਹੁਤ ਬੜਾ ਨਾ ਇਹਦਾ, ਤੇ ਜੇ ਅਸੀਂ ਇਹ ਇਹ ਤੋਂ ਥੋੜਾ ਉੱਚਾ ਕਰ ਦਈਏ ਇੰਨਾ ਕੁ, ਫਿਰ ਤਾਂ ਘੋੜਾ ਅਗਲੇ ਐਡਾ ਘੋੜਾ, ਇਸ ਕਰਕੇ ਫਿਰ ਡਰ ਜਿਹਾ ਲੱਗਦਾ ਨਾ ਘੋੜੇ ਨੂੰ, ਨਜ਼ਰ ਵੀ ਬਹੁਤ ਲੱਗਦੀ ਆ।
ਹਾਂ ਚਲੋ। ਨਹੀਂ ਚਲੋ, ਗੁਰੂ ਮਹਾਰਾਜ ਨੇ
ਤੇ ਇਹ ਦਰੋਣੇ ਦੀ ਪੋਤੀ ਆ ਤੇ ਅਲਬਖਸ਼ ਘੋੜੇ ਦੀ ਬੱਚੀ ਆ। ਤੇ ਆਹ ਬਸ਼ੇਰਾ ਆਪਾਂ ਕਰਿਆ ਅੰਮ੍ਰਿਤਪਾਲ ਲਈ ਗਿਆ, ਬਹੁਤ ਸੋਹਣਾ ਬਸ਼ੇਰਾ ਇਹ ਪੰਜਾਬ ਸ਼ਿੰਗਾਰ ਦਾ, ਅਬਲਕ ਬਸ਼ੇਰਾ। ਇਹ ਮੈਨੂੰ ਮੈਂ ਤਿਆਰ ਕਰ ਰਿਹਾ।
ਇਹ ਮਾ- ਇੱਕ ਮਾਰਵਾੜੀ ਵੀ
ਮਾਰਵਾੜੀ ਨੇ ਜੀ, ਸਾਰੀ ਮਾਰਵਾੜੀ ਨੇ ਆਪਣੇ ਕੋਲ।
ਭਾਈ ਅੰਮ੍ਰਿਤਪਾਲ ਸਿੰਘ ਲਈ ਆ।
ਹਾਂ ਹਾਂ, ਉਹਨਾਂ ਲਈ ਤਿਆਰ ਕਰ।
ਆ ਇਹ ਆਪਣੀ ਬਸ਼ੇਰੀ ਆ ਜੀ, ਇਹਨੂੰ ਥੋੜੀ ਪੇਟ ਦੀ ਪ੍ਰੋਬਲਮ ਆ ਗਈ ਸੀ।
ਅੱਛਾ,
ਆਹ ਘੋੜੀ ਤੋਂ ਥੋੜਾ ਜਿਹਾ ਬਚੇ ਹੋਏ, ਵੜਦੀ ਹੈ ਸਾਲੀ, ਗਧੇੜਦੀ ਹੈ।
ਠੀਕ ਹੈ।
ਆਹ ਬਸ਼ੇਰੀ ਦੇ ਲੱਤ ਤੋੜਤੀ ਆਪੇ ਪੌੜ ਮਾਰ ਕੇ। ਠੰਡ ਬਹੁਤ ਆ ਜੀ ਹੁਣ ਤਾਂ ਕੰਬਲ ਕੰਬਲ।
ਆ ਠੰਡ ਠੰਡ ਤੇ।
ਆਹ ਬਾਪੂ ਜੀ ਸਾਡੀ ਲੈਜੈਂਡ ਘੋੜੀ ਤੂਫਾਨ ਦੀ।
ਅੱਛਾ ਅੱਛਾ।
ਆਪਣਾ ਪੰਜਾਬ ਸ਼ਿੰਗਾਰ ਬੱਚਾ ਕਿਹਦਾ ਜੀ ਉਹ?
ਕਿਹੜਾ ਜੀ?
ਪੰਜਾਬ ਸ਼ਿੰਗਾਰ ਆਪਣਾ। ਅੱਛਾ, ਭਾਰਤ ਰਤਨ ਦਾ।
ਭਾਰਤ ਰਤਨ ਦਾ ਜੀ। ਇਹ ਤੂਫਾਨ ਦੀ ਹੈ ਜੀ, ਜਦੋਂ ਹੀ ਬੱਚਾ ਦਊਗੀ ਪੰਜਾਬ ਸ਼ਿੰਗਾਰ ਤੋਂ ਹੀ ਵਧੀਆ ਦਊਗੀ।
ਅੱਛਾ, ਤੂਫਾਨ ਦੀ ਆ ਇਹ। ਹਾਂਜੀ। ਅੱਛਾ ਅੱਛਾ।
ਹਾਂ, ਇਹ ਡਾਇਰੈਕਟ ਤੂਫਾਨ ਦੀ ਆ। ਕੱਲੀ ਦਾ ਸੱਤਰ ਲੱਖ ਰੁਪਇਆ ਮੰਗਿਆ ਸੀ, ਛਿਆਲੀ ਦੀ ਦਿੱਤੀ ਆ।
ਅੱਛਾ।
ਬਹੁਤ ਟੌਪ ਦੀ ਘੋੜੀ ਆ, ਬਹੁਤ ਜ਼ਿਆਦਾ ਟੌਪ ਦੀ ਘੋੜੀ ਆ।
ਤੇ ਇਹਨਾਂ ਨੂੰ ਹਰਿਆ ਹਰਿਆ ਤਾਂ ਨਹੀਂ ਪਾਉਂਦੇ ਕਿ ਲੂਸਣ ਲੂਸਣ ਲੂਸ ਅੱਛਾ, ਲੂਸ ਲੂਸਣ ਲੂਸਣ।
ਆ ਇਹਨੂੰ ਮੂੰਗ ਮੂੰਗਫਲੀ ਦਾ ਭੋ ਜੀ, ਲੂਸਣ ਵੀ ਪੈਂਦਾ ਇਹਨਾਂ ਨੂੰ, ਖੱਬਲ ਜਣੀ ਬੱਟਾਂ ਵਾਲਾ ਖੱਬਲ ਆ ਜਿਹੜਾ ਉਹ ਜ਼ਿਆਦਾ ਪੈਂਦਾ।
ਖੱਬਲ ਜ਼ਿਆਦਾ ਕੰਮ ਕਰਦਾ। ਹਾਂ।
ਠੀਕ।
ਆਹ ਸਾਡਾ ਬਸ਼ੀਰਾ ਜੀ ਪੰਜਾਬ ਸ਼ਿੰਗਾਰ ਦਾ, ਇਹ ਵੀ ਬਹੁਤ ਟੌਪ ਦਾ ਬਸ਼ੀਰਾ।
ਹੂੰ,
ਤੇ ਇਹ ਸਾਡੀ ਸਹਿਬਾ ਘੋੜੀ ਆ ਜਿਹੜੀ ਮੈਂ ਸਭ ਤੋਂ ਪਹਿਲਾਂ ਲਈ ਸੀ। ਇਹਦੀ ਬੱਚੀ ਹੁਣ ਹਰਿਦੁਆਰ ਵਿਕੀ ਸੀ ਇਕਤਾਲੀ ਲੱਖ ਰੁਪਏ ਦੀ।
ਠੀਕ ਹੈ।
ਹਾਂ, ਇਹਦੀ ਵੱਡੀ ਭੈਣ ਜਿਹੜੀ ਪਹਿਲਾਂ ਸੂਏ ਦੀ, ਇਹ ਸਭ ਤੋਂ ਪਹਿਲੀ ਘੋੜੀ ਹੈ ਜੀ ਮੇਰੀ।
ਆਪਣੀ ਪਹਿਲੀ ਘੋੜੀ ਇਹ? ਅੱਛਾ, ਸਭ ਤੋਂ ਪਹਿਲੀ ਘੋੜੀ ਆ।
ਤੇ ਕਿ- ਕਿ- ਕਿਹੜੇ ਕਿਹੜੇ ਸੰਨ 'ਚ ਸ਼ੁਰੂ ਕੀਤਾ?
ਮੈਂ ਜੀ ਇਹ ਮੈਨੂੰ ਪੂਰੇ ਐਂ ਲਾ ਲਓ ਜੀ ਪੰਜ ਛੇ ਸਾਲ ਹੋ ਗਏ।
ਠੀਕ ਠੀਕ।
ਹਾਂ, ਯਾਨੀ ਕਿ ਦੋ ਹਜ਼ਾਰ ਉੱਨੀ ਵੀਹ ਚ ਕਰਿਆ ਹੋਣਾ, ਵੀਹ ਵੀਹ ਚ ਕਰਿਆ, ਵੀਹ ਚ ਸਟਾਰਟ ਕਰਿਆ। ਤੇ ਆਹ ਬਾਪੂ ਜੀ ਸਾਡਾ ਜਿਹੜਾ ਆਉਣ ਵਾਲਾ ਲੈਜੈਂਡ ਬੱਚਾ, ਜਿਹੜਾ ਕਿ ਮਨਸੂਰ ਦੀ ਗੱਲ ਕਰਦਾ ਹੁੰਦਾ ਮੈਂ, ਇਹ ਸਾਰੇ ਸ਼ੋਅ ਜਿੱਤੂਗਾ।
ਆਹ
ਇੱਕ ਵੀਹ ਦਾ ਲਿਆ ਜੀ ਪੂਰੇ, ਇੱਕ ਖੋਖਾ ਤੇ ਵੀਹ ਦਾ ਨਾਲ। ਮੈਂ ਤਿੰਨ ਘੋੜੀਆਂ ਕਟਾ ਕੇ ਪੈਸੇ ਦੇ ਕੇ ਫੇਰ ਆਹ ਬੱਚਾ ਲਿਆ ਤੇ ਪੂਰਾ ਦਸ ਮਹੀਨਿਆਂ ਦਾ ਹੋ ਗਿਆ।
ਆਹ ਨਹੀਂ ਮੈਂ
ਹੂੰ ਇਹ ਤਾਂ ਅੱਜ ਤੱਕ
ਤੇ ਇਹ ਇਹਨੇ ਇਹਨਾਂ ਦੀ ਵੈਸੇ ਏਜ ਕਿੰਨੀ ਕੁ ਹੁੰਦੀ ਹੈ ਮੈਕਸਿਮਮ?
ਇਹਨਾਂ ਦੀ ਬੰਦੇ ਨਾਲੋਂ ਅੱਧੀ ਏਜ ਦੱਸਦੇ ਨੇ ਵੀ ਪਹਿਲਾਂ ਤਾਂ ਇਹ ਬੰਦਾ ਸੌ ਸਾਲ ਭੋਗਦਾ ਸੀ, ਘੋੜੇ ਪੰਜਾਹ ਭੋਗਦੇ ਹੁੰਦੇ।
ਆਹ
ਹੁਣ ਬੰਦਾ ਸੱਠ ਭੋਗਦਾ, ਘੋੜਾ ਪੱਚੀ ਤੀਹ ਭੋਗਦਾ।
ਪੱਚੀ ਪੱਚੀ।
ਹੂੰ ਪਰ ਜੇ ਘੋੜੇ ਦੀ ਸੇਵਾ ਰਹੇ ਘੋੜਾ ਤੀਹ ਸਾਲ ਵੀ ਨਹੀਂ ਖਾਂਦਾ, ਬੁੜੇ ਨਹੀਂ ਹੁੰਦੇ,
ਹੂੰ। ਆਹ ਘੋੜਾ ਤੇ ਮਰਦ ਕਹਿੰਦੇ ਨਾ ਬੁੱਢੇ ਨਹੀਂ ਹੁੰਦੇ ਕਦੇ।
ਬੁੜੇ ਨਹੀਂ ਹੁੰਦੇ ਕਦੇ ਵੀ, ਇਹ ਗੱਲ ਤਾਂ ਸਹੀ ਗੱਲ ਆ।
ਹਾਂ, ਸੇਵਾ ਦੇ ਸਿਰ ਤੇ ਆਈ।
ਹਾਂਜੀ ਹਾਂ।
ਦੇਖੋ ਨਾ, ਕਦੇ ਵੀ ਘੋੜੀ ਨੂੰ, ਘੋੜੀ ਦੀ ਖੁਰਲੀ 'ਚ ਜਦੋਂ ਤੁਸੀਂ ਦਾਣਾ ਪਾਉਣਾ, ਤੁਸੀਂ ਇੰਨਾ ਕੁ ਦਾਣਾ ਪਾਉਣਾ ਵੀ ਘੋੜੀ ਆ ਜਿਹੜੀ ਬੱਚਾ ਵੱਧ ਤੋਂ ਵੱਧ ਤਿੰਨ ਤੋਂ ਚਾਰ ਮਿੰਟਾਂ 'ਚ ਦਾਣਾ ਖਤਮ ਕਰ
ਅੱਛਾ।
ਮੈਂ ਥੋੜਾ ਪਾਉਣਾ ਆਪਾਂ ਨੇ, ਥੋੜਾ
ਖੁਰਲੀ ਚੱਟ ਦੇਵੇ
ਹਾਂ
ਪਾਉਣਾ।
ਥੋੜਾ ਪਾਉਣਾ।
ਓਕੇ।
ਹਾਂ।
ਜੇ ਹੁਣ ਤੁਸੀਂ ਇੰਨਾ ਬੱਠਲ ਭਰ ਕੇ ਸਿੱਟਤਾ, ਇਹਨੇ
ਆ ਉਹ
ਹੂੰ ਹੂੰ।
ਤਾਂ ਖਾ ਜਾਣਾ।
ਹਾਂ,
ਆ ਫਿਰ।
ਇਹਦੇ ਫਿਰ ਆਪਣੇ ਤਾਂ ਉਲਟੀ ਮਾਰਨ ਨੂੰ ਜਗ੍ਹਾ ਇਹਦੇ ਨਹੀਂ ਹੈ,
ਬ- ਬ- ਬੰਦ ਪੈਂਦਾ। ਹਾਂ ਹਾਂ ਹਾਂ। ਓਕੇ।
ਹਾਂ ਇਹ ਹਾਂ ਆਹ
ਇਹਦੇ ਤਾਂ ਪਿੱਛੋਂ ਹੀ ਨਿਕਲੂ। ਜੇ ਨਿਕਲੂ ਉਹ ਫਸ ਜਾਂਦਾ, ਦਰਦ ਹੋ ਕੇ ਘੋੜਾ ਮਰ ਜਾਂਦਾ।
ਥੋੜਾ ਮਰ ਜਾ, ਸਹੀ ਗੱਲ ਆ।
ਹੁਣ ਅਸੀਂ ਸਿਰਿੰਜ ਵੀ ਨਹੀਂ ਚੱਕੀ ਕਦੇ, ਤਜਰਬੇ ਨਾਲ ਘੋੜੀਆਂ ਪਲਦੀਆਂ ਨੇ, ਐ ਨਹੀਂ।
ਉਹ ਤਾਂ ਹੈਗੀ ਆ, ਸਹੀ ਗੱਲ ਆ ਜੀ।
ਹੂੰ।